ਹੜਾਂ ਦੇ ਹਾਲਾਤ ਬੱਦ ਤੋਂ ਬੱਤਰ ਹੋਏ ਪਏ ਨੇ ਇਸੇ ਦਰਮਿਆਨ ਲਗਾਤਾਰ ਸਿਆਸੀ ਪਾਰਟੀਆਂ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧਰੀਆਂ ਨੇ ਬੀਬੀ ਜਗੀਰ ਕੌਰ ਨੇ ਵੀ ਆਮ ਆਦਮੀ ਪਾਰਟੀ ਦੇ ਨਿਸ਼ਾਨਾ ਸਾਧਦੇ ਹੋਏ ਹੜਾਂ ਦੇ ਲਈ ਜ਼ਿੰਮੇਵਾਰ ਦੱਸਿਆ ਦਰਅਸਲ ਉਹਨਾਂ ਨੇ ਕਿਹਾ ਹੈ ਕਿ ਇਸ ਪੂਰੀ ਸਥਿਤੀ ਨੂੰ ਸੰਭਾਲਣ ਲਈ ਪੰਜਾਬ ਸਰਕਾਰ ناکਾਮ ਸਾਬਿਤ ਹੋਈ ਹੈ ਬਾਬਾ ਸ਼੍ਰੀ ਚੰਦ ਵੈਲਫੇਅਰ ਸੁਸਾਇਟੀ ਤਰਨਤਾਰਨ ਬਾਬਾ ਸ਼੍ਰੀ ਚੰਦ ਵੈਲਫੇਅਰ ਸੁਸਾਇਟੀ ਸultanpur Lodhi ਬਲੋ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹਦੇ ਵੱਡੇ ਸੁਪੁੱਤਰ ਤੇ ਤਪਸਵੀ ਬਾਬਾ ਸ਼੍ਰੀ ਚੰ다 ਜਨਮ ਦਿਹਾੜਾ ਮਨਾਇਆ ਜਾ ਰਿਹਾ ਸੀ ਇਸੇ ਦਰਮਿਆਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਬੀਬੀ ਜਗੀਰ ਕੋਲ ਪਹੁੰਚੇ ਸਨ ਜਿਨ੍ਹਾਂ ਨੇ ਪੰਜਾਬ ਸਰਕਾਰ ਨੂੰ ਇਸ ਮੁਸ਼ਕਲ ਘੜੀ ਵਿੱਚ ਵੱਡੇ ਕਦਮ ਚੁੱਕਣ ਦੀ ਸਲਾਹ ਦਿੱਤੀ ਹੈ ਕੋਈ ਨਹੀਂ ਆ ਉਹਨਾਂ ਦੇ ਪ੍ਰੋਬਲਮ ਆ ਬਾਅਦ ਵਿੱਚ ਨੇ ਕਰ ਲਿਓ ਹਾਂ ਬਾਅਦ ਵਿੱਚ ਵੱਖਰੀ ਗੱਲ ਹੈ ਸੰਤ ਬਾਬਾ ਕਰਤਾਰ ਸਿੰਘ ਜੀ ਰੋਲ ਭਾਈ ਜੀ ਸਿੱਖ ਸਭਾ ਸੁਨਤਾਨਪੁਰ ਲੋਧੀ ਦੇ ਧਰਤੀ ਤੇ ਆਏ ਹੋ ਤੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਤੇ ਹਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਕਰਨ ਦਿਹਾੜਾ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਉਦਾਸੀਨ ਜੋ ਸੰਪਰਦਾ ਦੇ ਜਿਹੜੇ ਬਾਨੀ ਹੋਏ ਨੇ ਉਹਨਾਂ ਦਾ ਮਨਾਇਆ ਜਾ ਰਿਹਾ ਤੇ ਉਦਾਸੀਨ ਸੰਪਰਦਾ ਦੇ ਨਾਲ ਸੰਬੰਧਿਤ ਜਿਹੜੇ ਟਰਸਟ ਹੈ ਚੈਰੀਟੇਬਲ ਟਰਸਟ ਆ ਬਾਬਾ ਸ੍ਰੀ ਚੰਦ ਜੀ ਕੈਰੇਟੇਬਲ ਟਰਸਟ ਉਹਨਾਂ ਵੱਲੋਂ ਇਹ ਪ੍ਰੋਗਰਾਮ ਸਾਰਾ ਆਰਗੇਨਾਈਜ਼ ਕੀਤਾ ਗਿਆ ਔਰ ਇੱਥੇ ਆ ਕੇ ਸਾਰਿਆਂ ਨੇ ਜਿਹੜਾ ਨਾਮ ਬਾਣੀ ਦਾ ਪ੍ਰਚਾਰ ਕੀਤਾ ਔਰ ਕਥਾ ਕੀਰਤਨ ਜਿਹੜਾ ਹੈ ਉਹ ਸੁਣੇ ਜੀ ਅੱਜ ਤੋਂ ਬਾਅਦ ਸਰਹਾਲਪੁਰ ਨਹੀਂ ਦੀ ਅੱਧੇ ਉਹ ਜਿਆਦਾ ਜਿਹੜੇ ਪਾਲੀ ਦੇ ਵਿੱਚ ਤੁਸੀਂ ਕਿ ਉਹਦੇ ਪਾਸ ਜਾ ਜਾ ਕਰਨ ਜਾਓ ਬਿਲਕੁਲ ਅਸੀਂ ਜਾ ਰਹੇ ਹਾਂ ਜੀ ਉਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ ਇਹ ਬੜੀ ਉਹ ਹਾਲੀ ਦੇ ਵਿੱਚ ਇਸ ਵਕਤ ਹੈ ਪੰਜਾਬ ਦੇ ਦਰਿਆਵਾਂ ਦੇ ਕੱਢੀ ਖੇਤਰ ਜਿਹੜੇ ਆਉਂ ਆਏ ਹੋਏ ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਪੰਜਾਬ ਜਿਹੜਾ ਸਮਚਾਈ ਉੱਠ ਕੇ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਸਿੱਖ ਨੇ ਉਹ ਸੇਵਾ ਕਰ ਰਹੇ ਨੇ ਰਾਹਤ ਕਾਰਜਾਂ ਦੇ ਵਿੱਚ ਹਿੱਸਾ ਲੈ ਕੇ ਇਹ ਖੁਸ਼ੀ ਆ ਰਹੀ ਹੈ ਨਵੇਂ ਕਾਲੀ ਦਲ ਦੀ ਕੀ ਨਾ ਦਿੱਤੀ ਹੋਏਗੀ ਅਜੇ ਤਾਂ ਫਿਲਹਾਲ ਤਾਂ ਅਸੀਂ ਢਾਂਚਾ ਫਿਕਸਤ ਕਰਾਂਗੇ ਆਪਣਾ ਫਿਰ ਸੰਪੰਥ ਔਰ ਪੰਜਾਬੀਆਂ ਦੀ ਕਚਹਿਰੀ ਚ ਜਾਉਂਦੇ ਜੋਤੀ ਜੋ ਦਿਵਸ ਹੈ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ 7000 ਬਿਬਲੇ ਰੋਡ ਬੇਕਰ ਫੀਲਡ ਕੈਲੋਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ ਹੈਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਇਸ ਸਮਾਗਮ ਦਾ ਹਿੱਸਾ ਰਹਿਣਗੇ 1 ਸਤੰਬਰ 2025 ਤੋਂ 7 ਸਤੰਬਰ 2025 ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੁਸੀਂ ਵੀ ਬਨੋ ਇਸ ਦਾ ਹਿੱਸਾ ਵਧੇਰੇ ਜਾਣਕਾਰੀ ਲਈ ਤੁਸੀਂ ਪਾਈ ਗੁਰਮੀਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ ਉਹਨਾਂ ਦਾ ਨੰਬਰ ਹੈ +16613724803 ਇੱਕ ਵਾਰ ਫਿਰ ਤੋਂ ਨੋਟ ਕਰ ਲਓ Plus +1 661 372 4803 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸੁਤਾਨਪੁਰ ਸਾਹਿਬ ਦੀ ਧਰਤੀ ਜੋ ਬਾਬੇ ਨਾਨਕ ਦੀ ਚਰਨਛੋਪਾ ਪ੍ਰਾਪਤ ਕਰਦੀ ਹੈ ਉੱਥੇ ਅਸੀਂ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਪਹੁੰਚੇ ਹਾਂ ਇਹ ਜਿੱਥੇ ਸਾਰੀ ਸੰਗਤ ਨੂੰ ਗੁਰੂਾਨ ਸਾਹਿਬ ਦੇ ਉਪਦੇਸ਼ ਨਾਲ ਜੋੜਨ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਪਹੁੰਚੇ ਉੱਥੇ ਸਾਰੀਆਂ ਸੰਗਤਾਂ ਨੇ ਬਹੁਤ ਹੀ ਆਨੰਦਮਈ ਕੀਰਤਨ ਨਾਲ ਜੁੜ ਕੇ ਆਪਣਾ ਜਿੰਦਗੀ ਦਾ ਲਾਹੇ ਅੱਜ ਬੜੀ ਟ੍ਰੋਪੀ ਦੀ ਘੜੀ ਹੈ ਕਿ ਕੁਦਰਤ ਵੱਲੋਂ ਹੀ ਲਗਾਤਾਰ 15-20 ਦਿਨ ਤੋਂ ਜੋ ਬਰਸਾਤ ਚੱਲ ਰਹੀ ਹੈ ਉਹਦੇ ਤਹਿਤ ਜਿੱਥੇ ਸਾਰੀਆਂ ਸਕੇਟਾ ਪਾਣੀ ਦੇ ਪੇਟ ਵਿੱਚ ਆਈਆਂ ਉੱਥੇ ਕਿਸਾਨਾਂ ਦੀ ਹਾਲਤ ਵੇਖ ਕੇ ਜਾਂ ਆਮ ਲੋਕਾਂ ਦੀ ਜਨ ਜੰਦੀ ਆਦ ਵੀ ਕਿ ਬਹੁਤ ਹੀ ਅੱਜ ਦਰਦਮਈ ਕਹਾਣੀ ਜਾਂ ਮੁਖਲਾਈ ਕਾ ਦੀ ਬੜੀ ਹੋਈ ਹੈ ਵੈਸੇ ਤੇ ਦੇਖੋ ਪੰਜਾਬੀ ਦੁਨੀਆ ਭਰ ਦੇ ਲੋਕਾਂ ਨੂੰ ਰਜਾਉਣ ਵਾਲਾ ਇਹ ਪੰਜਾਬੀ ਹੈ ਇਹ ਕਦੀ ਘਬਰਾਇਆ ਨਹੀਂ ਕੱਲ ਮੈਂ ਦੇਖ ਰਹੀ ਸੀ ਇੱਕ ਬਜ਼ੁਰਗ ਬੇਰੀ ਚ ਬੈਠਾ ਸੀ ਉਹ ਬੜਾ ਖੁਸ਼-ਖੁਸ਼ ਕਹਿ ਰਿਹਾ ਸੀ ਜੋ ਦਾ ਹੁਕਮ ਹੈ ਜੋ ਦਾ ਹੁਕਮ ਹੈ ਉਹ ਕਹਿੰਦੇ ਤੂੰ ਇੰਨੀ ਚੜਦੀ ਕਲਾ ਚ ਕਹਿੰਦੇ ਕਰਾਂਗੇ ਕੀ ਰੋਈ ਜਾਈਏ ਇਹ ਭਾਵੇਂ ਨਾਨਕ ਦੀ ਮੌਜ ਹੈ ਜੋ ਹੋ ਰਿਹਾ ਠੀਕ ਐ ਸਿ ਝੋੜੀ ਚ ਪਾਦੇ ਸੋ ਇੰਨੀ ਚੜਦੀ ਕਲਾ ਇਹਨਾਂ ਗੁਰਸਿੱਖਾਂ ਨੂੰ ਪ੍ਰਮਾਤਮਾ ਨੇ ਦਿੱਤੀ ਹੋਈ ਹੈ ਪਰ ਇਹ ਵੀ ਬਖਸ਼ਿਸ਼ ਹੋਈ ਹੈ ਕਿ ਕਿਤੇ ਵੀ ਮੁਸੀਬਤ ਆ ਗਈ ਵਦੇਸ਼ ਦੇ ਕਿਸੇ ਕੋਨੇ 'ਚ ਵਿਦੇਸ਼ ਦੇ ਕਿਸੇ ਕੋਨੇ 'ਚ ਪਾਕਿਸਤਾਨ ਤੱਕ ਵੀ ਬੰਗਲਾਦੇਸ਼ ਤੱਕ ਵੀ ਜਾ ਕੇ ਇਹਨਾਂ ਪੰਜਾਬੀਆਂ ਨੇ ਧਾਰ ਪਾਤੀ ਹਮੇਸ਼ਾ ਹੀ ਕਿ ਟਰੱਕਾਂ ਦੇ ਟਰੱਕ ਲੈ ਕੇ ਗੱਡੀਆਂ ਪਰ ਪਰ ਕੇ ਉੱਥੇ ਪਹੁੰਚੇ ਐ ਤੇ ਮੁਫਤਾਈ ਸੇਵਾ ਕੀਤੀ ਐ ਪਰ ਅੱਜ ਵੀ ਥੋੜਾ ਦੁੱਖ ਵੀ ਹੁੰਦਾ ਹੈ ਕਿ ਅਸੀਂ ਸਿਰਫ ਟੈਂਪਰੇਰੀ ਟਾਈਮ ਲਈ ਸੋਚਦੇ ਐ ਇਹ ਦਰਿਆ ਇਹ ਨਹਿਰਾ ਇਹ ਨਦੀਆਂ ਇਹਨਾਂ ਦੇ ਆਪਣੇ ਥਾਂ ਸੀ ਇਹਨਾਂ ਦਾ ਕੋਈ ਜਿਹੜੀ ਇਲਾਦੀ ਲੰਬਾਈ ਸੀ ਚੌੜਾਈ ਸੀ ਕੋਈ ਚੈਨਲਾਈਜੇਸ਼ਨ ਸੀਗਾ ਤੇ ਸਰਕਾਰਾਂ ਨੂੰ ਚਾਹੀਦਾ ਇਹ ਦੀ ਡਿਮਾਰਕੇਸ਼ਨ ਕਰਾ ਕੇ ਜਿਹੜੀ ਇਹਨਾਂ ਦੀ ਜਗ੍ਹਾ ਹੈ ਉਹਨੂੰ ਪ੍ਰੋਪਰ ਢੰਗ ਨਾਲ ਖਾਲੀ ਕਰਵਾ ਕੇ ਜਿਹੜੇ ਕੋਈ ਕਿਸਾਨ ਵਿੱਚ ਬੈਠੇ ਆ ਉਹਨਾਂ ਨੂੰ ਕੰਪੰਸੇਸ਼ਨ ਕਰਕੇ ਤੇ ਇਹਨੂੰ ਪੂਰਾ ਤਰ੍ਹਾਂ ਤੇ ਉੱਤੇ ਚੋੜਾ ਕਰਕੇ ਡੂੰਗਾ ਕੀਤਾ ਜਾਵੇ ਤਾਂ ਜੋ ਹਰ ਸਾਲ ਇਹ ਜਿਹੜੀ ਆਫਤ ਆਉਂਦੀ ਹੈ ਉਹ ਆਉਣ ਤੋਂ ਬਚ ਜਾਵੇ ਅਸੀਂ ਵੀ ਟੈਂਪਰੇਰੀ ਸੋਚਦੇ ਆ ਲੋਕ ਭੀੜ 'ਚ ਫਸੇ ਆ ਜਾ ਕੇ ਮਦਦ ਕਰੀਏ ਨਗਰ ਲਈਏ ਉਹ ਚੱਲਦਾ ਹੀ ਰਹਿਣਾ ਪਰ ਮੈਂ ਸਬੰਧੀ ਆ ਕਿ ਸਰਕਾਰਾਂ ਨੂੰ ਬੜਾ ਸੀਰੀਅਸ ਹੋਣਾ ਪਵੇਗਾ ਅਰੇ ਕਰੋੜਾ ਰੁਪਏ ਅਰਬ ਰੁਪਏ ਹਰ ਸਾਲ ਪੰਜਾਬ ਸਰਕਾਰ ਸੈਂਟਰ ਸਰਕਾਰ ਇਹਨਾਂ ਨਹਿਰੇ ਤੇ ਲਾਉਂਦੀ ਹੈ ਪਤਾ ਨਹੀਂ ਲਾਉਂਦੇ ਕਿੱਥੇ ਇਹ ਵੀ ਸਮਝ ਆਂਦੀ ਨਾ ਕੋਈ ਚੌੜਾ ਹੋਇਆ ਨਾ ਕੋਈ ਡੂੰਘਾ ਹੋਇਆ ਨਾ ਕੋਈ ਸਫਾਈ ਹੋਈ ਜੇ ਸਫਾਈ ਕਰਦਣ ਡੂੰਗੀ ਕਰਦਣ ਚੌੜੇ ਕਰਦਣ ਉਹਦੇ ਰਾਹ ਆਪਣੇ ਆਪ ਹੀ ਬਣ ਜਾਣ ਤੇ ਜਿਹੜਾ ਇਹ ਲੋਕ ਹੈ ਅੱਜ ਇਹਨੇ ਮੁਸੀਬਤਾਂ ਚ ਬਸ ਜਾਣ ਸੋ ਮੈਂ ਆਪਣੇ ਵੱਲੋਂ ਉਦਾਲ ਮੰਤਰੀ ਮੋਦੀ ਸਾਹਿਬ ਜੀ ਨੂੰ ਬੇਨਤੀ ਕਰਦੀ ਹੈ ਕਿ ਮੋਦੀ ਸਾਹਿਬ ਇਹ ਪੰਜਾਬ ਉਹ ਲੋਕਾਂ ਦਾ ਧਰਤੀ ਹੈ ਜਿਨ੍ਹਾਂ ਨੇ ਤੁਹਾਨੂੰ ਆਜ਼ਾਦੀ ਦੇ ਸਮੇਂ ਦੇ ਉੱਤੇ ਸੰਘਰਸ਼ ਕਰਕੇ ਜਾਨਾਂ ਵਾਰ ਕੇ 10 ਲੱਖ ਦੁਨੀਆਂ ਇਸ ਪੰਜਾਬ ਦੀ ਧਰਤੀ ਤੇ ਜਿਹੜੀ ਅਸੀਂ ਗੁਰਧਾਮ ਆਪਣੇ ਜਾਨ ਤੇ ਪਿਆਰੇ ਪਾਕਿਸਤਾਨ ਛੱਡ ਕੇ ਆਏ ਆਂ ਤੇ ਜੇ ਇਹਨਾਂ ਇਹਨਾਂ ਨੇ ਆਜ਼ਾਦੀ ਦਵਾਈ ਹੈ ਜਿਸ ਕੁਰਸੀ ਨੇ ਤੁਸੀਂ ਬੈਠੇ ਹੋ ਆਓ ਪੰਜਾਬੀਆਂ ਨੂੰ ਗੱਲ ਨਾਲ ਲਾਓ ਇਹਨਾਂ ਪੰਜਾਬੀਆਂ ਦੀ ਦੇਸ਼ਵਾਸੀਆਂ ਦੀ ਬਾਹ ਫੜੋ ਤੇ ਇਹਨਾਂ ਦਰਵਾ ਨੂੰ ਇਹਨਾਂ ਨਹਿਰਾਂ ਨੂੰ ਪ੍ਰਾਪਰ ਢੰਗ ਨਾਲ ਚੈਨਲਾਈਜ਼ ਕੀਤਾ ਜਾਵੇ ਤਾਂ ਜੋ ਰੋਜ਼-ਰੋਜ਼ ਜਿਹੜੀ ਮੁਸੀਬਤ ਹੈ ਉਹ ਨਾ ਆ ਸਕੇ ਪੰਜਾਬ ਸਰਕਾਰ ਪਤਾ ਨਹੀਂ ਮੈਂ ਕੀ ਕਹਿ ਸਕਦੀ ਹਾਂ ਗੁਰੂ ਘਰ ਚ ਖੜੇ ਹੈ ਇਸੇ ਨੂੰ ਕਹਿਣਾ ਬਹੁਤ ਚੰਗਰੀ ਲੱਗਦਾ ਆਪਣੀ ਜ਼ਿੰਮੇਵਾਰੀ ਨਿਭਾਵੇ ਤਾਂ ਜੋ ਇਹ ਸਾਰੀ ਜਿਹੜੇ ਲੋਕ ਹੈ ਇਹ ਰਾਹਤ ਮਹਿਸੂਸ ਕਰ ਸਕਣ ਚੋਮਣੀ ਕਲ ਲਈ ਕੋਈ ਹੈ ਦੇਖੋ ਇਹ ਤੁਸੀਂ ਜਾਣ ਜਾਣ ਕੇ মিডিਆ ਵਾਇਜ਼ ਲੋਕਾਂ ਨੂੰ ਭੰਬਲ ਪੁਛਿਆ ਚ ਪਾਉਂਦੇ ਹੋ ਸ਼ੋਮਣੀ ਅਕਾਲੀ ਦਲ ਉਹ ਹੈ ਜਿਹੜਾ ਸ਼੍ਰੀ ਅਕਾਲ ਤਾ ਸਭ ਦੇ ਸਿਰਜਿਆ ਗਿਆ ਸੀ ਔਰ ਉਹਦੇ ਵਾਸਤੇ ਤੁਹਾਨੂੰ ਪੁਨਰ ਸੁਰਜੀਤੀ ਵਾਸਤੇ ਕਿਹਾ ਗਿਆ ਸੀ ਸ਼੍ਰੀ ਅਕਾਲ ਤਾ ਸਭ ਤੋਂ ਅਸੀਂ ਉਹਦੇ ਅਨੁਸਾਰ ਚੱਲੇ ਔਰ ਦੁਬਾਰਾ ਕੌਮ ਰੇ ਅਸਾ ਅਮੀਦਾਪੂਰੀਆ ਕਰਨ ਵਾਸਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਿੱਖ ਸੋਚ ਵਾਲਾ ਧਾਰਮਿਕ ਸੋਚ ਵਾਲਾ ਮਹਾਨ ਵਿਦਵਾਨ ਸਿੱਖ ਗੁਰਦਵਾਰ ਉਹਨੂੰ ਅੱਗੇ ਲਿਆ ਕੇ ਲੋਕਾਂ ਦੀ ਸੇਵਾ ਵਿੱਚ ਦਿੱਤਾ ਮੈਂ ਸਮਝਦੀ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਸ਼ੋਮਨੀ ਕਾਲਾ ਦੇ ਪ੍ਰਧਾਨ ਕੇਵਲ ਤੇ ਕੇਵਲ ਹੁਣ ਉਹ ਸ਼ੋਮਨੀ ਕਾਲਾ ਦਾ ਜਾਂ ਸ਼ੀ ਕਾਲਾ ਦਾ ਸਰਪ੍ਰਸਤੀ ਕੀਤੀ ਜਾਂਦੀ ਹੈ ਜੋਤੀ ਜੋ ਦਿਵਸ ਸੇ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ 7000 ਬਿਬਲੇ ਰੋਡ ਬੇਕਰ ਫੀਲਡ ਕੈਲੋਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ ਹੈਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਇਸ ਸਮਾਗਮ ਦਾ ਹਿੱਸਾ ਰਹਿਣਗੇ 1 ਸਤੰਬਰ 2025 ਤੋਂ 7 ਸਤੰਬਰ 2025 ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੁਸੀਂ ਵੀ ਬਨੋ ਇਸ ਦਾ ਹਿੱਸਾ ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੀਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ ਉਹਨਾਂ ਦਾ ਨੰਬਰ ਹੈ +16613724803 ਇੱਕ ਵਾਰ ਫਿਰ ਤੋਂ ਨੋਟ ਕਰ ਲਓ